ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ 10 ਕਿਲੋ ਹੈਰੋਇਨ 5,50,000 ਰੁਪਏ ਡਰੱਗ ਮਨੀ 3 ਕਾਰਾਂ ਅਤੇ ਇੱਕ ਮੋਟਰਸਾਈਕਲ ਸਮੇਤ 5 ਡਰੱਗ ਸਮਗਲਕ ਗ੍ਰਿਫਤਾਰ। ਜੀਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰੱਗ ਫ੍ਰੀ ਬਣਾਉਣਾ ਪੰਜਾਬ ਨੂੰ ਔਰ ਉਹਦੇ ਵਿੱਚ ਇਹ ਬਹੁਤ ਵੱਡਾ ਇੱਕ ਡਰੱਗ ਕਾਰਟਲ ਅੱਜ ਸਮੈਸ਼ ਹੋਇਆ ਜਿਹਦੇ ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼ ਆਪਾਂ মিডিਆ ਚ ਆਮ ਕਹਿੰਦੇ ਰਹਿੰਦੇ ਆ ਇਹ ਦੋ ਮੇਨ ਬਿਗ ਫਿਸ਼ ਸੀਗੀ ਇੱਕ ਮਨਜੀਤ ਇਹਦਾ ਬ੍ਰਦਰ ਲਵਜੀਤ ਇਹਨਾਂ ਤੋਂ 3 ਕਿਲੋ ਹਿਰੋਇਨ ਅਸੀਂ ਬਰਾਮਦ ਕੀਤੀ ਹੈ ਤੇ ਵਹੀਕਲਸ ਨੇ ਇੱਕ ਫੋਰਚੂਨਰ ਹੈ ਇੱਕ i20 ਇੱਕ ਰਨਾਲਟ ਹੈ ਇੱਕ ਮੋਟਰਸਾਈਕਲ ਹੈ ਸਵਾ ਪੰਜ ਲੱਖ ਡਰੱਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਇੰਟਰ ਸਟੇਟ ਵੀ ਮੱਧ ਪ੍ਰਦੇਸ਼ ਪੰਜਾਬ ਉਥੋਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਬਹੁਤ ਵੱਡਾ ਹਵਾਲਾ ਦਾ ਰੈਕਟ ਚੱਲ ਰਿਹਾ ਸੀ ਡਰੱਗ ਦੇ ਨਾਲ ਨਾਲ ਔਰ ਉਸ ਤੋਂ ਲਾਵਾ ਜਿਹੜੀ ਮੇਨ ਗੱਲ ਹੈ 2015 ਤੋਂ ਇਹ ਦੋਨੇ ਡੇ ਮੇਨ ਵੱਡੇ ਡਰਗ ਲਾਰਡ ਕਹਿ ਸਕਦੇ ਆ ਇਹ ਇਹ ਇਨਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ ਜੇ ਅਸੀਂ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਤੇ ਡੀਆਰਆਈ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹੀਰੋਨ ਆਈ ਸੀ 2021 ਦੇ ਵਿੱਚ 260 ਕਿਲੋ ਉਹਦੇ 'ਚ ਇਹ ਮੇਨ ਅਕਿਊਜ਼ ਨੇ ਦੋਨੇ ਪਗਵਾੜੇ ਆ ਫੜੇ ਨਹੀਂ ਗਏ ਉਸ ਤੋਂ ਇਲਾਵਾ ਡੈਲੀ ਸਪੈਸ਼ਲ ਸੈਲ ਕੋਲ 6 7 2021 ਨੂੰ 356 ਕਿਲੋ ਹੀਰੋਇਨ ਦੀ ਬਰਾਮਦਗੀ ਹੋਈ ਸੀਗੀ ਉਹ ਚ ਵੀ ਇਹ ਦੋਨੇ ਮੇਨ ਅਕਿਊਜ਼ ਨੇ ਇਸ ਤੋਂ ਇਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ ਇੱਕ ਫਿਰੋਜ਼ਪੁਰ ਦਾ 22 ਕਿਲੋ ਦਾ 15 ਕਿਲੋ ਦਾ ਪੁਰਾਣਾ ਅੰਮ੍ਰਿਤਸਰ ਦਾ ਸੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀਆਂ ਮੱਛੀਆਂ ਇਹੀ ਨੇ ਔਰ ਜੋ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਹੈ ਇਹਨਾਂ ਨੇ ਸ਼ਿਵਪੁਰੀ ਮੱਧਿਆ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਛੁਪੇ ਹੋਏ ਰਹੇ ਉੱਥੇ ਵੀ ਇਹਨਾਂ ਨੇ ਛੁਪਾ ਕੇ ਰੱਖੀਏ ਕਨਸਾਈਨਮੈਂਟਸ ਪੁਰਾਣੀਆਂ ਗੱਲਾਂ ਨੇ ਜੇ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਅਮਰਸਰ ਰੂਰਲ ਦੇ ਏਰੀਆ ਦੇ ਵਿੱਚ ਆ ਹੈਗੀਆਂ ਦੋ ਤਿੰਨ ਜਗ੍ਹਾ ਬਾਬਾ ਬਕਾਲਾ ਦੇ ਕੋਲ ਇੱਕ ਰਾਏਪੁਰ ਚ ਹੈ ਗੁਰੂ ਕੀ ਵਡਾਲੀ ਘਰ ਹੈ ਪਰਾਣੀ ਜਿਹੜੀ ਨੇ ਜ਼ਮੀਨ ਸੀ ਇਹ ਦੋਨੇ ਜਿਹੜੇ ਐ ਜਰਨੈਲ ਸਿੰਘ ਦੇ son of ਜਮੈਲ ਸਿੰਘ ਨੇ ਫਾਦਰ ਦਾ ਨਾਮ ਜਰਨੈਲ ਸਿੰਘ ਐ ਤੇ ਇਹ ਧੁੰਨੇ ਵਾਲ ਟੂ ਇਹ ਵਾਲਾ ਟਾਹੇ ਵਾਲਾ ਧੁੰਨ ਟਾਹੇ ਵਾਲਾ ਪਿੰਡ ਐ ਚੋਲਾ ਸਾਹ ਜ਼ਿਲ੍ਹਾ ਕਰਨਸਾਣ ਚ ਉੱਥੋਂ ਦੇ ਰਹਿਣ ਵਾਲੇ ਐ ਔਰ ਇਹਨਾਂ ਜਿਹੜਾ ਬਾਕੀ ਪਰਿਵਾਰ ਐ ਉਹ ਵੀ اسی ਕੰਮ ਚ ਅੰਦਰ ਐ ਦਾ ਚਾਚਾ ਦੇ ਮੁੰਡੇ ਵੀ ਜੇਲ੍ਹ ਚ ਨੇ ਹਿਰੋਇਨ ਚ ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਐ ਇਹ ਹੁਣੇ ਇਸ ਸਮੇਂ ਤੱਕ ਸੀਗੇ ਇੰਡੀਆ ਛੱਡਣ ਦੇ ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ ਆਰ ਪੀਓ ਲਖਨਊ ਦੇ ਉੱਥੇ ਅਪਲਾਈ ਕੀਤਾ ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ ਤੇ ਉੱਥੋਂ ਇਹਨਾਂ ਨੇ ਪਾਸਪੋਰਟ ਬਣਾਏ ਕਿਨੇ ਜਿਹੜਾ ਮਨਜੀਤ ਹੈ ਜਸਵੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹਵਾਲਾ ਦਾ ਟ੍ਰਾਂਜੈਕਸ਼ਨ ਕਰ ਰਹੇ ਉਹ ਵੀ ਬੜੀ ਕਰੋੜਾਂ ਦੇ ਵਿੱਚ ਕਰਦੇ ਸੀਗੇ ਕਿਉਂਕਿ ਬਾਹਰ ਜਿਹੜਾ ਇਹਨਾਂ ਦੇ ਲੈਂਕ ਸੀ ਉਹਨਾਂ ਨੂੰ ਪੈਸੇ ਵਾਪਸ ਭੇਜਣੇ ਇਧਰ ਉਧਰ ਕਰਨੇ ਔਰ ਪ੍ਰਾਪਰਟੀ ਜਿਹੜੀ ਹੈ ਕਾਫੀ ਜੇ ਆਪਾਂ ਦੇਖੀਏ 10 ਕਿੱਲੇ ਜ਼ਮੀਨ ਹੈ ਇਹਨਾਂ ਦੀ オリジナル ਇੱਕ ਕੋਠੀ ਹੋ ਗਈ ਇੱਥੇ ਗੁਰੂ ਕੀ ਵਡਾਲੀ 2021 ਚ ਲਈ 15 ਵਿੱਗੇ ਜ਼ਮੀਨ ਹੈ ਆ ਛੇਪੁਰੀ ਦੇ ਵਿੱਚ ਮਧਿਆ ਪ੍ਰਦੇਸ਼ 5 ਕਿੱਲੇ ਵਡਾਲਾ ਕਲਾਂ ਬਾਬਾ ਬਕਾਲਾ ਦੇ ਵਿੱਚ ਹੈ 6 ਕਿੱਲੇ ਇਹਨਾਂ ਨੇ ਲਈ ਹੈ ਵੜਾਲਾ ਆਪਣੇ रायपुर ਦੇ ਵਿੱਚ ਅਮਰਸਰ ਰੂਰਲ ਚ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਕਾਫੀ ਦੇਰ ਤੋਂ ਇਹ ਪਗਵਾੜੇ ਬੰਦੇ ਇਸ ਕੰਮ ਦੇ ਵਿੱਚ ਲੱਗੇ ਹੋਏ ਸੀ ਉਹ ਇੱਕ ਕਮਿਸ਼ਨਰਡ ਪੁਲਿਸ ਔਰ ਸਾਡੀ ਟੀਮ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ ਅਮੂਲਕ ਸਾਡੇ ਸੀਆਈਏ 1 ਦੇ ਇਜਾਜ਼ਤ ਔਰ ਇਹਨਾਂ ਦੀ ਸਾਰੀ ਟੀਮ ਬਹੁਤ ਵੱਡੀ ਇਹਨੂੰ ਕਾਮਯਾਬੀ ਮੰਨਦੇ ਆ ਔਰ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਔਰ ਜਿਹੜੀਆਂ ਪ੍ਰਾਪਰਟੀਆਂ ਨੇ ਔਰ ਪਾਸਪੋਰਟਸ ਨੇ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਅਸੀਂ ਕਰਾਂਗੇ ਹਾਂਜੀ ਇੱਕ ਲੇਡੀ ਹੈਗੀ ਜਿਹੜੀ ਇਹਨਾਂ ਦੀ ਗੁਰੂ ਕੀ ਵਡਾਲੀ ਦੀ ਹੈ ਉਹਦਾ ਨਾਮ ਹੈਗਾ ਜੀ ਕੇਸਕੌਰ ਤੇ ਜੇ ਇਹਨਾਂ ਦੀ ਆਪਾਂ ਏਜ ਪ੍ਰੋਫਾਈਲ ਦੇਖੀਏ ਤਾਂ ਹਰਮਨਜੀਤ ਪਹਿਲਾਂ ਲੜਕਾ ਫੜਿਆ ਸੀਗਾ ਉਹ ਵੀ ਇਹਨਾਂ ਦੇ ਪਿੰਡ ਦਾ ਹੀ ਚੋਲਾ ਸਾਹਿਬ ਦਾ ਇਹ 21 ਸਾਲ ਦਾ ਉਹ ਉਹ ਯੂਕੇ ਤੋਂ ਆਇਆ ਸੀ ਇਸ ਕਾਰੋਬਾਰ 'ਚ ਲੱਗ ਗਿਆ ਆ ਕੇ ਇਹਨਾਂ ਨਾਲ ਉਸ ਤੋਂ ਬਾਅਦ ਮਨਪ੍ਰੀਤ ਮੰਨਾ ਹੈ ਇਹ ਵੀ 19 ਸਾਲ ਦਾ ਹੈ ਇਹਨਾਂ ਦੇ ਪਿੰਡ ਦਾ ਹੀ ਹੈ ਖੇਤੀਬਾੜੀ ਕਰਦਾ ਸੀ ਪਰ ਇਹਨਾਂ ਨੇ ਉਹਨੂੰ ਲਾਲਚ ਦੇ ਕੇ ਤੇ ਦੱਸ ਕੇ ਵੀ ਚੰਗੇ ਪੈਸੇ ਮਿਲ ਜਾਂਦੇ ਆ ਜਿਹੜਾ ਮਨਜੀਤ ਮੰਨਾ ਹੈ ਜਿਹੜੀ ਬਿਗ ਫਿਸ਼ ਨੂੰ ਕਹਿੰਦੇ ਆ ਇਹ 35 ਸਾਲ ਦਾ ਹੈ ਹੀਰੋਇਨ ਦਾ ਹੀ ਕੰਮ ਕਰਦਾ ਹੈ ਕਾਫੀ ਸਾਲ ਤੋਂ ਲਵਜੀਤ ਹੈ ਇਹ 33 ਸਾਲ ਦਾ ਇਹਦਾ ਭਰਾ ਇਹ ਵੀ ਟੋਟਲ ਡਰੱਗ ਦਾ ਹੀ ਕੰਮ ਕਰ ਰਿਹਾ ਹੈ ਕਾਫੀ ਸਾਲਾਂ ਤੋਂ ਔਰ ਅਸੀਂ ਬਾਕੀ ਏਜੰਸੀਜ਼ ਨਾਲ ਵੀ ਹੁਣ ਟਾਈ ਅਪ ਕਰਾਂਗੇ ਕਿਉਂਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਣੀ ਹੈ ਪਲੱਸ ਜਿਹੜੀ ਇਹਨਾਂ ਦੀ ਪਾਸਪੋਰਟਸ ਦਾ ਲਿੰਕ ਹੈ ਕਿ ਉਹ ਕਿਦਾਂ ਵੈਰੀਫਿਕੇਸ਼ਨ ਹੋਈ ਆ ਆਰਪੀਓ ਤੋਂ ਗੱਡੀਆਂ ਗੱਡੀਆਂ ਬੜੀ ਕਿ ਸਰੇ ਲੋ ਗੱਡੀ ਹੈ ਗੱਡੀਆਂ ਜੀ ਇੱਕ ਫੋਰਚੂਨਰ ਇੱਕ i20 ਇੱਕ ਰਨਾਲਟ ਇੱਕ ਮੋਟਰਸਾਈਕਲ ਔਰ ਇੱਕ ਕੰਡਾ ਵੀ ਫੜਿਆ ਗਿਆ ਇਲੈਕਟ੍ਰੋਨਿਕ ਜਿਹੜਾ ਡਰੱਗ ਨੂੰ ਆਪਾਂ ਤੋਲਣ ਵਾਸਤੇ ਉਹ ਰਸਤਾ ਹੀ ਦੇਣੀ ਕਿੱਥੇ ਸੀ ਸਰੇ ਦੀ ਬੜੀ ਉਹ ਚੱਲ ਰਹੀ ਹੈ ਜੀ ਗੱਲ ਉਹ ਜੇ ਤਾਂ ਨਹੀਂ ਤੁਹਾਨੂੰ ਸ਼ੇਅਰ ਕਰਦੇ ਕਿਉਂਕਿ ਹੋਰ ਅਰੇਸਟ ਕਰਨੀਆਂ ਅਸੀਂ ਅੱਗੇ ਜੀ ਦੋ ਦਿਖਾ ਰਹੇ ਪਰ ਤੇਰੇ ਪੁੱਤ ਦੀ ਦੂਸਰੀ ਗੱਲ ਪਰ ਆਈ ਸਾਹਿਬ ਦੋ ਮੇਨ ਨੇ ਤਿੰਨ ਬੰਦੇ ਇਹਨਾਂ ਨਾਲ ਹੋਰ ਨੇ ਮੈਂ ਤੁਹਾਨੂੰ ਦੱਸਿਆ ਤਾਂ ਹੈ ਹਰਮਨਜੀਤ ਜਿਹੜਾ ਯੂਕੇ ਤੋਂ ਆਇਆ ਇੱਕ ਦੂਜਾ ਜਿਹੜਾ ਲੜਕਾ ਮਨਪ੍ਰੀਤ ਹੈ ਇਹ ਦੋਨੇ ਇਹਨਾਂ ਦੇ ਪਿੰਡ ਦੇ ਹੀ ਹੈ ਔਰ ਇੱਕ ਪੰਜਵੀ ਹੈਗੀ ਲੇਡੀ ਕੇਸਕੋਰ ਜਿਹੜੀ ਇਹਨਾਂ ਨੂੰ ਹਰ ਜਗ੍ਹਾ ਸਪੋਰਟ ਕਰਦੀ ਸੀ ਕਿਉਂਕਿ ਇੱਕ ਬਜ਼ੁਰਗ ਲੇਡੀ ਦਾ ਆਸਰਾ ਲੈ ਕੇ ਬੰਦਾ ਕਿਤੇ ਨਾ ਕਿਤੇ ਰਹਿ ਸਕਦਾ ਹੈ ਕਿਤੇ ਨਾ ਕਿਤੇ ਡਿਲੀਵਰੀ ਦੇ ਵਿੱਚ ਵੀ ਕੰਮ ਆ ਸਕਦਾ ਹੈ ਲੌਜਿਸਟਿਕਸ ਜਿਹੜੀ ਉਹਨਾਂ ਨੂੰ ਮਦਦ ਕਰਦੀ ਸੀ ਲੌਜਿਸਟਿਕਸ ਪ੍ਰੋਵਾਈਡ ਕਰਦੀ ਸੀ ਉਹ ਕੇਸ ਕੋਰ ਹੈ ਉਹਨਾਂ ਨੂੰ ਜੇਲ੍ਹ ਘੇਰੀ ਦਿੱਤਾ ਹੈ ਬਾਈ ਆਹ ਉਹ ਉਹ ਡਿਡਿਸ਼ਨ ਚਲੇ ਗਏ ਜੀ ਇਹਨਾਂ ਦਾ ਜੇ ਰਿਮਾਂਡ ਹੈਗਾ ਚੱਲ ਰਿਹਾ ਔਰ ਸਾਨੂੰ ਲੱਗਦਾ ਕਿ ਹੋਰ ਖੁਲਾਸੇ ਹੋਣਗੇ ਔਰ ਇੰਟਰ ਸਟੇਟ ਵੀ ਜਿਹੜੀਆਂ ਗੱਲਾਂ ਨੇ ਉਹ ਕੋਈ ਤੁਹਾਨੂੰ ਮਿਲੀ ਹੋਣੀ ਹੈ ਤੇ ਕੋਈ ਨਬਾਤ ਦੇਖਿਓ ਇਗਲੇ ਵੀ 20 ਦਿਨਾਂ ਦੇ ਦੇਖੋ ਸਾਰੀਆਂ ਚੀਜ਼ਾਂ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਨੇ ਔਰ ਤੁਹਾਡੇ ਨਾਲ ਉਹ ਚੀਜ਼ਾਂ ਸ਼ੇਅਰ ਕੀਤੀਆਂ ਗਈਆਂ ਜਿਹੜੀਆਂ ਆਲਰੇਡੀ ਆਪਾਂ ਰਿਕਾਰਡ ਤੇ ਵੀ ਆ ਚੁੱਕੀਆਂ ਔਰ ਉਹਨਾਂ ਤੋਂ ਹੀ ਇਨਵੈਸਟੀਗੇਸ਼ਨ ਅੱਗੇ ਅਸੀਂ ਕੈਰੀ ਫਾਰਵਰਡ ਵੀ ਕਰਨੀ ਹੈ ਜਦ 2021 ਦੇ ਵਿੱਚ ਇਹ ਬੰਦਰ ਕਰਦੇ ਉਹਨਾਂ ਨੇ ਬੜੀ ਮੀਟੀ ਕੋਲ ਵਿੱਚ ਕੀ ਕਾਪੀ ਕਿ ਇਹਨਾਂ ਦਾ ਦੇਖੋ ਗੱਲ ਬੜੀ ਸਿੰਪਲ ਹੈ ਉਦੋਂ ਇਹ ਬਾਹਰਲਾ ਇੱਕ ਸਮਗਲਰ ਹੈਗਾ ਉਹਦਾ ਜਿਹੜਾ ਮੈਂ ਨਾਂ ਤਾਂ ਨਹੀਂ ਲੈ ਰਿਹਾ ਬਿਕੋਜ਼ ਉਹ ਫਿਰ ਗੱਲ ਡੀਕਟ ਹੋ ਜਾਂਦੀ ਹੈ ਉਹਨਾਂ ਦੇ ਜਿਹੜੇ ਕੰਟੈਕਟਸ ਨੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਦਾਰੇ ਚ ਲੈ ਕੇ ਆਉਣਾ ਬਾਹਰ ਕੰਟੈਕਟ ਕਰਕੇ ਹੀ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਸੀ ਪੋਰਟਸ ਦੇ ਉੱਤੇ ਉਦੋਂ ਇੰਨੀ ਇਹਨਾਂ ਦੇ ਜੋ ਪੁੱਛਗਿੱਛ ਆਇਆ ਕਿ ਇੰਨੀ ਸਖਤੀ ਨਹੀਂ ਸੀਗੀ ਉਹ ਉਹਨਾਂ ਨੂੰ ਲੱਗਿਆ ਕਿ ਬੜਾ ਵਧੀਆ ਟੀਕਾ ਆਪਾਂ ਇੰਪੋਰਟ ਐਕਸਪੋਰਟ ਦਾ ਕੰਮ ਸ਼ੁਰੂ ਕਰ ਲਿਆ ਤੇ ਆਪਾਂ ਇਸ ਬਹਾਨੇ ਨਾਲ ਉਥੋਂ ਪੋਰਟ ਦੇ ਕੰਟੇਨਰ ਦੇ ਵਿੱਚ ਪੁਸ਼ ਕੀਤੀ ਪਰ ਉਹ ਫੜੀ ਗਈ ਉਦੋਂ ਡੀਆਰਆਈ ਵੱਲੋਂ ਇਹ ਬਰੇ ਭਗਵਾੜਾ ਹੀ ਆ 2015 ਤੋਂ ਉਹ ਤਾਂ 2021 ਦੀ ਗੱਲ ਹੈ ਜਿਹੜੀ ਉਦੋਂ ਹੋਈ ਤੇ ਮੁੰਬਈ ਪੁਲਿਸ ਨੂੰ ਵੀ ਜਿਹੜੀ ਮਿਲੀ 356 ਕਿਲੋ ਉਹਦੇ 'ਚ ਵੀ ਇਹ ਸਾਰਾ ਮੇਨ ਰੋਲ ਹੀ ਇਹਨਾਂ ਦਾ ਸੀਗਾ ਪਰ ਫੜੇ ਨਹੀਂ ਗਏ ਪਰ ਪਾਕਿਸਤਾਨ ਦਾ ਬਣਾਇਆ ਸੀ ਉਹ ਅਸੀਂ ਹੁਣ ਚੈੱਕ ਕਰਨੇ ਆਂ ਜੀ ਪਾਸਪੋਰਟ ਤੁਹਾਨੂੰ ਦੱਸਦਾ ਸਾਨੂੰ ਉਹ ਨੰਬਰ ਵਗੈਰਾ ਆ ਗਏ ਉਹਨਾਂ ਦੀਆਂ ਕਾਪੀਆਂ ਉਹ ਸਾਰਾ ਆਪਾਂ ਨੂੰ ਲੋਕਲ ਪੁਲਿਸ ਨਾਲ ਟਾਈ ਅਪ ਕਰਨਾ ਪੈਗਾ ਕਿ ਵੈਰੀਫਿਕੇਸ਼ਨ ਕਿੱਦਾਂ ਹੋਈ ਕਿੱਦਾਂ ਇਹਨਾਂ ਨੇ ਅਪਲਾਈ ਕੀਤਾ ਉਹ ਸਾਰੀ ਚੀਜ਼ ਆਪਾਂ ਦੇਖਾਂਗੇ ਪ੍ਰੋਪਰਟੀ ਦੀ ਕੋਈ ਕਿੰਨੀ ਕਿੰਨੇ ਕਰੋੜਾਂ ਦੀ ਪ੍ਰੋਪਰਟੀ ਦੇਖੋ ਵੈਲਿਊਏਸ਼ਨ ਤਾਂ ਨਹੀਂ ਕੀਤੀ ਪਰ ਅਸੀਂ ਪ੍ਰੋਪਰਟੀ ਆਈਡੈਂਟੀਫਾਈ ਕਰ ਲਈ ਹੈ ਪਰ ਇਹਨਾਂ ਦਾ ਕੰਮ ਕਾਫੀ ਹਾਈ ਲੈਵਲ ਤੇ ਚੱਲ ਰਿਹਾ ਸੀ ਹਵਾਲੇ ਦਾ ਵੀ ਉਹਦੇ ਵਿੱਚ ਵੀ ਕੁਝ ਬੰਦੇ ਫਿਕਰ ਹੋਏ ਆ ਪਰ ਅਜੇ ਉਹਨਾਂ ਦੇ ਨਾਮ ਆਪਾਂ ਨਹੀਂ ਦੱਸ ਰਹੇ ਉਹਨਾਂ ਨੂੰ ਜਲਦੀ ਅਸੀਂ ਅਰੇਸਟ ਕਰਾਂਗੇ ਸਾਰੇ ਜਿਹੜੇ ਇਹਨਾਂ ਨੇ ਜਾਣੀ ਦੱਸਤਾ ਵੇ ਬਣਾਏ ਹੋਣਗੇ ਜਿਨ੍ਹਾਂ ਨੇ ਬਣਾਏ ਉਹਨਾਂ ਤੇ ਵੀ ਕਾਰਵਾਈ ਬਿਲਕੁਲ ਹੋਏਗੀ ਜੀ ਟਰੈਵਲ ਏਜੰਟ ਆ ਕੋਈ ਹੋਰ ਆ ਦੇਖੋ ਸਾਰੀਆਂ ਚੀਜ਼ਾਂ ਤਾਂ ਹੁਣ ਪਰਤਾਂ ਖੋਲਣਗੀਆਂ ਪਰ ਮੈਂ ਜਿਹੜੀ ਤੁਹਾਨੂੰ ਮੇਨ ਗੱਲ ਇਹਦੇ ਚ ਦੱਸਣੀ ਆ ਕਿ ਆਪਾਂ ਹਰ ਰੋਜ਼ ਸਮਝਦੇ ਆ ਕਿ ਬਿਗ ਫਿਸ਼ ਨਹੀਂ ਫੜੀ ਜਾਂਦੀ ਆਮ ਮੀਡੀਆ ਚ ਦਿੱਤਾ ਹੁੰਦਾ ਬਟ ਆਈ ਵਾਂਟ ਟੂ ਟੈਲ ਯੂ ਦਿਸ ਇਜ਼ ਐਕਚੁਅਲ ਬਿਗ ਫਿਸ਼ ਔਰ ਅਸਲੀ ਪ੍ਰੋਫੈਸ਼ਨਲ ਪੁਲਿਸਿੰਗ ਦੇ ਵਿੱਚ ਮੈਂ ਆਪਣੀ ਸਾਰੀ ਟੀਮ ਨੂੰ ਸਾਡੇ ਮਾਨਯੋਗ ਡੀਜੀ ਸਾਹਿਬ ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਕੰਮ ਕਰ ਰਹੇ ਆ ਦਿੱਲੀ ਵਧਾਈ ਦਿਨਾ ਕਿ ਇੰਨਾ ਪ੍ਰੋਫੈਸ਼ਨਲ ਕੰਮ ਕਰਕੇ ਇੰਨੀ ਦੇਰ ਦੇ ਵੱਡੇ ਪਘੋੜੇ ਜਿਹੜੇ ਇੰਨਾ ਆਪਰੇਟ ਕਰ ਰਹੇ ਇੰਟਰ ਸਟੇਟ ਔਰ ਆਊਟਸਾਈਡ ਇੰਡੀਆ ਵੀ ਆਹੀ ਪੋਰਟਸ ਦੇ ਉੱਤੇ ਇਹੋ ਜਿਹਾ ਆ ਰਿਹਾ ਸੋ ਇਟਸ ਅ ਬਿਗ ਅਚੀਵਮੈਂਟ ਪੁਲਿਸ ਦਾ ਕੰਮ ਹੈ ਕਿ ਅਸੀਂ ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਇਨਵੈਸਟੀਗੇਟ ਕਰਨਾ ਔਰ ਜਦੋਂ ਵੀ ਸਾਨੂੰ ਰਿਕਵਰੀਜ਼ ਹੋਈਆਂ ਤੁਸੀਂ ਦੇਖਿਆ ਪਿਛਲੇ ਸਮੇਂ ਚ ਆਪਾਂ ਕਮਿਸ਼ਨਰ ਪੁਲਿਸ ਵੱਲੋਂ ਵੱਡੀਆਂ ਡਰੱਗ ਦੀਆਂ ਤੇ ਆਮ ਜ਼ਿਆ ਰਿਕਵਰੀਆਂ ਸਾਡੀ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਤੋਂ ਅਸੀਂ ਹਰੇਕ ਚੀਜ਼ ਨੂੰ ਬਰੀ ਬਰੀਕੀ ਨਾਲ ਅੱਗੇ ਤੋਂ ਅੱਗੇ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਪ੍ਰੋਫੈਸ਼ਨਲ ਪੁਲਿਸਿੰਗ ਜੋ ਉਹ ਕਰਦੇ ਆ, ਇਨਵੈਸਟੀਗੇਸ਼ਨ ਕਰਦੇ ਆ। ਉਸੇ ਦਾ ਸਿਲਸਿਲਾ ਹੈ ਕਿ ਨਹੀਂ ਮਿਹਨਤ ਨਾਲ ਇਹ ਬਰੀਕੀ ਨਾਲ ਅੱਗੇ ਤੋਂ ਅੱਗੇ ਜਾਂਦੇ ਸਾਡੀ ਕੜੀ ਜਿਹੜੀ ਜੁੜੀ ਹੈ ਤੇ ਇਹ ਵੱਡੀ ਕਾਮਯਾਬੀ ਹੋਈ। ਉਹ ਵੀ ਆਰਸੀਆਂ ਸਾਰੀਆਂ ਚੈੱਕ ਕਰ ਰਹੇ ਇਹਨਾਂ ਦੇ ਕੋਈ ਰਿਸ਼ਤੇਦਾਰਾਂ ਕੋਈ ਆਪਣੇ ਨਾਮ ਤੇ ਝੂਠੇ-ਮੂਠੇ ਜੀਪੀਆਂ ਹੋਈਆਂ ਉਹ ਸਾਰੀਆਂ ਪਾਰਟ ਆਫ ਦੀ ਕੇਸ ਹੈ। ਸਵਾ ਪੰਜ ਲੱਖ ਰੁਪਇਆ ਜਿਹੜਾ ਉਹ ਵੀ ਕੈਸ਼ ਮਿਲਿਆ ਹੋਰ ਵੀ ਮਿਲਣ ਦੀ ਉਮੀਦ ਹੈ ਦੇਖੋ ਉਹ ਤਾਂ ਮੋਡਰਨ ਸਪਰੈਂਡ ਹੀ ਚੇਂਜ ਕਰਿਮਿਨਲ ਕਰਦਾ ਹੀ ਹੈ ਜੀ ਆਪਣਾ ਪਰ ਅੱਛਾ ਹੈ ਇੱਕ ਆਪਰੇਸ਼ਨ ਹੋਇਆ ਹੈ ਹਾਂਜੀ ਨਹੀਂ ਅਸਲ ਨਹੀਂ ਇਹ ਹੀ ਹੈ ਸਰ ਠੀਕ ਹੈ ਥੈਂਕ ਯੂ